ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇੱਕ ਜਿਹੜਾ ਜ਼ਿਆਦਾਤਰ ਹੁਣ ਕਿਸਾਨ ਵੀਰਾਂ ਦਾ ਸਵਾਲ ਆ ਰਿਹਾ, ਕਿਉਂਕਿ ਕਿਸਾਨ ਭਰਾਵਾਂ ਨੇ ਝੋਨੇ ਦੇ ਵਿੱਚ ਜਿੰਕ ਪਾ ਦਿੱਤੀ ਆ, ਪਰ ਜਿੰਕ ਪਾਉਣ ਦੇ ਬਾਵਜੂਦ ਵੀ ਜਿਹੜੀਆਂ ਝੋਨੇ ਦੇ ਪੱਤਿਆਂ ਦੇ ਉੱਪਰ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ। ਤੇ ਕਿਸਾਨ ਵੀਰ ਪੁੱਛ ਰਹੇ ਵੀ ਇਹਦਾ ਸਾਨੂੰ ਜਿੰਕ ਪਾਈ ਸੀ, ਉਹਦਾ ਫਾਇਦਾ ਹੋਇਆ ਜਾਂ ਨਹੀਂ ਹੋਇਆ, ਹੋਊ ਜਾਂ ਨਹੀਂ, ਉਹ ਦੁਬਾਰਾ ਨਾ ਪਾਉਣੀ ਪਵੇ। ਤਾਂ ਜਿੰਕ ਦੀ ਜਿਹੜੀ ਘਾਟ ਦੀਆਂ ਨਿਸ਼ਾਨੀਆਂ ਪੱਤੇ ਦੇ ਉੱਪਰੋਂ ਕਿੰਨੇ ਦਿਨਾਂ ਬਾਅਦ ਜਿਹੜੀਆਂ ਖਤਮ ਹੋ ਜਾਂਦੀਆਂ ਹੈ, ਯਾਨੀ ਕਿ ਸਾਨੂੰ ਕਿਵੇਂ ਪਤਾ ਲੱਗੇ ਵੀ ਜਿੰਕ ਜਿਹੜੀ ਪਾਈ ਦਾ ਸਾਨੂੰ ਰਿਜ਼ਲਟ ਮਿਲ ਚੁੱਕਾ ਹੈ। ਸੋ ਪੂਰੀ ਗੱਲਬਾਤ ਕਰਨੀ ਆ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਤੇ ਵੀਡੀਓ ਨੂੰ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਆਪਣੇ ਵਰਗੇ ਹੋਰ ਭਰਾਵਾਂ ਦਾ ਜਿਹੜਾ ਵੀਡੀਓ ਕਾਰਨ ਜਿਹੜਾ ਫਾਇਦਾ ਹੋ ਸਕੇ। ਸੋ ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਕਿਸਾਨ ਭਰਾਵੋ, ਅਕਸਰ ਹੀ ਆਪਾਂ ਦੇਖਦੇ ਵੀ ਜਦੋਂ ਆਪਾਂ ਝੋਨੇ ਨੂੰ, ਕਿਉਂਕਿ ਝੋਨਾ ਆਪਣਾ ਜਦੋਂ ਵੀ 7 ਤੋਂ 8 ਦਿਨ ਦਾ ਹੋ ਜਾਂਦਾ, ਉਸ ਤੋਂ ਬਾਅਦ ਜੇਕਰ ਆਪਾਂ ਜਿੰਕ ਨਹੀਂ ਪਾਉਂਦੇ ਖੇਤ ਦੇ ਵਿੱਚ ਜਾਂ ਜਿੰਕ ਦੀ ਘਾਟ ਆ ਜਾਂਦੀ ਆ, ਤਾਂ ਪੱਤਿਆਂ ਦੇ ਉੱਪਰ ਜਿਹੜੀਆਂ ਆਪਾਂ ਨੂੰ ਉਹਦੀਆਂ ਨਿਸ਼ਾਨੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਉਹਦੇ ਕਰਕੇ ਪਹਿਲਾਂ ਆਪਾਂ ਨੂੰ ਥੋੜ੍ਹੇ ਥੋੜ੍ਹੇ ਧੱਬੇ ਜਿਹੇ ਨਜ਼ਰ ਆਉਂਦੇ, ਜੰਗਾਲੇ ਜਿਹੇ ਟਾਈਪ ਦੇ ਵਿੱਚ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਵੀ ਜਦੋਂ ਆਪਾਂ ਪੱਤਾ ਫੜਦੇ ਹਾਂ, ਵੈਸੇ ਦੂਰੋਂ ਵੀ ਨਜ਼ਰ ਆ ਜਾਂਦਾ ਜੇਕਰ ਜ਼ਿਆਦਾ ਘਾਟ ਆ ਜਾਂਦੀ। ਜਿਵੇਂ ਆਹ ਤੁਸੀਂ ਆਪਣੇ ਹੱਥ ਦੇਖੋਗੇ ਹੁਣ ਅੱਗੇ ਕਿ ਜਦੋਂ ਪੱਤਾ ਫੜਦੇ ਤੇ ਉਹਦੇ ਉੱਪਰ ਜੰਗਾਲ ਜਿਹਾ ਪਿਆ ਨਜ਼ਰ ਆਊ ਆਪਾਂ ਨੂੰ, ਪੱਤਾ ਜਿਹੜਾ ਬੁਰਾ ਜਿਹਾ ਲੱਗੂਗਾ ਦੇਖਣ ਨੂੰ, ਜਿਵੇਂ ਉੱਤੇ ਜੰਗਾਲ ਜਿਹੇ ਟਾਈਪ ਪਿਆ ਹੁੰਦਾ, ਧੱਬੇ ਪਏ ਹੁੰਦੇ ਆ। ਆਹ ਦੇਖੋ, ਜਿਵੇਂ ਹੱਥ ਦੇ ਉੱਪਰ ਆਪਾਂ ਤੁਸੀਂ ਦੇਖ ਰਹੇ ਜੇ, ਇੱਦਾਂ ਤੁਹਾਨੂੰ ਧੱਬੇ ਜਿਹੇ ਨਜ਼ਰ ਆਉਣਗੇ। ਜੇਕਰ ਜ਼ਿਆਦਾ ਘਾਟ ਹੁੰਦੀ ਤਾਂ ਪੂਰਾ ਪੱਤਾ ਵੀ ਜਿਹੜਾ ਇਹ ਜੰਗਾਲਿਆ ਜਿਹਾ ਹੋ ਜਾਂਦਾ ਤੇ ਪੱਤਾ ਪਾਟ ਵੀ ਜਾਂਦਾ ਹੈ, ਤੇ ਨੋਕ ਜੇਕਰ ਜ਼ਿਆਦਾ ਹੀ ਘਾਟ ਆਉਂਦੀ ਤੇ ਨੋਕ ਉੱਪਰੋਂ ਮੱਚ ਵੀ ਜਾਂਦੀ ਆ। ਸਾਈਡ ਕਈ ਵਾਰ ਸਾਈਡਾਂ ਮੱਚਦੀਆਂ, ਕਈ ਵਾਰ ਨੋਕ ਪੂਰੀ ਮੱਚ ਜਾਂਦੀ। ਹੁਣ ਤੁਸੀਂ ਤਿੰਨ ਪੱਤੇ ਮੇਰੇ ਹੱਥ 'ਤੇ ਦੇਖ ਰਹੇ, ਇੱਕ ਨੂੰ ਜਿੰਕ ਦੀ ਘਾਟ ਤੇ ਦੋ ਪੱਤੇ ਬਿਲਕੁਲ ਸਹੀ ਆ, ਤਾਂ ਇਹਨਾਂ ਨੂੰ ਬਿਲਕੁਲ ਘਾਟ ਨਹੀਂ ਹੈਗੀ। ਆਹ ਦੇਖੋ ਪੱਤੇ ਦੇ ਵਿੱਚ ਕਿੰਨਾ ਫਰਕ ਹੈਗਾ। ਸੋ ਕਿਸਾਨ ਭਰਾਵੋ, ਇਹ ਸੀ ਜਿੰਕ ਦੀ ਘਾਟ ਤੇ ਜਿਹੜੇ ਆਪਣੇ ਪੱਤੇ ਜੰਗਾਲੇ ਜਿਹੇ ਹੋ ਜਾਂਦੇ, ਇਹ ਤੋਂ ਆਪਾਂ ਪਛਾਣ ਸਕਦੇ ਹਾਂ। ਤੇ ਇਹ ਹਮੇਸ਼ਾ ਜਿਹੜੀ ਜਿੰਕ ਦੀ ਘਾਟ ਆਉਂਦੀ ਆ, ਜਿਹੜਾ ਆਪਣਾ ਝੋਨੇ ਦੇ ਬੂਟੇ ਦਾ ਜਿਹੜੀਆਂ ਸ਼ਾਖਾਂ ਹੁੰਦੀਆਂ, ਇੱਕ ਆਪਾਂ ਸ਼ਾਖਾ ਫੜ ਲੈਣੀ ਤੇ ਉਹਦੇ ਵਿੱਚੋਂ ਜਿਹੜਾ ਪੁਰਾਣਾ ਪੱਤਾ ਹੁੰਦਾ, ਪੁਰਾਣਾ ਪੱਤਾ ਆਪਾਂ ਉਹਨੂੰ ਕਹਿੰਦੇ ਹਾਂ ਕਿ ਜਿਹੜਾ ਪਹਿਲਾਂ ਪੱਤਾ ਨਿਕਲਿਆ ਹੁੰਦਾ, ਯਾਨੀ ਕਿ ਜੇਕਰ ਆਪਾਂ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾਈਏ ਵੀ ਇੱਕ ਪੱਤਾ ਜਿਹੜਾ ਨਵਾਂ ਨਿਕਲਦਾ, ਉਹਨੂੰ ਛੱਡ ਕੇ ਤੁਸੀਂ ਇੱਕ ਸ਼ਾਖਾ ਪਹਿਲਾਂ ਫੜ ਲੈਣੀ ਆ ਤੇ ਜਿਹੜਾ ਨਵਾਂ ਪੱਤਾ ਨਿਕਲਿਆ ਹੋਊਗਾ ਉਹਨੂੰ ਤੁਸੀਂ ਵੱਖਰਾ ਕਰਕੇ ਫੜ ਲਓ, ਤੇ ਜਿਹੜੀ ਉਸ ਤੋਂ ਜਿਹੜਾ ਪਹਿਲਾਂ ਪੱਤਾ ਨਿਕਲਿਆ ਹੋਊਗਾ 2-4 ਦਿਨ ਪਹਿਲਾਂ, ਉਹ ਪੱਤੇ ਦੇ ਉੱਪਰ ਜਿਹੜਾ ਤੇ ਜਿੰਕ ਦੀ ਘਾਟ ਦੀਆਂ ਤੁਹਾਨੂੰ ਨਿਸ਼ਾਨੀਆਂ ਆਉਂਦੀਆਂ, ਕਿਉਂਕਿ ਜਿਹੜਾ ਨਵਾਂ ਪੱਤਾ ਨਿਕਲਦਾ ਉਹਦੇ ਉੱਪਰ ਨਹੀਂ ਸ਼ੋਅ ਹੁੰਦੀਆਂ। ਉਹਦੇ ਉੱਪਰ ਉਦੋਂ ਸ਼ੋਅ ਹੁੰਦੀਆਂ ਜਦੋਂ ਪਹਿਲੇ ਪੱਤੇ ਤੋਂ ਜਿੰਕ ਦੀ ਘਾਟ ਵੱਧਦੀ ਜਾਂਦੀ ਤੇ ਉਸ ਤੋਂ ਬਾਅਦ ਉਹ ਜਿਹੜਾ ਪੁਰਾਣਾ 2 ਤੋਂ 4 ਦਿਨ ਪੁਰਾਣਾ ਪੱਤਾ ਹੋ ਜਾਂਦਾ, ਉਹ 'ਤੇ ਆ ਜਾਂਦੀਆਂ, ਜਿਹੜਾ ਨਵਾਂ ਪੱਤਾ ਨਿਕਲਦਾ ਉਹ 'ਤੇ ਨਹੀਂ ਆਉਂਦੀਆਂ। ਜਿਵੇਂ ਜਿਵੇਂ ਪੱਤੇ ਨਵੇਂ ਨਿਕਲਦੇ ਆਉਂਦੇ ਉਹਨਾਂ 'ਤੇ ਨਹੀਂ ਆਉਂਦੀਆਂ, ਤੇ ਜਿਹੜੇ ਪੱਤੇ ਪੁਰਾਣੇ ਹੁੰਦੇ ਜਾਂਦੇ ਆ ਉਹਨਾਂ ਦੇ ਉੱਪਰ ਜਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਜਿਹੜੀਆਂ ਵੱਧਦੀਆਂ ਜਾਂਦੀਆਂ, ਜੇਕਰ ਆਪਾਂ ਜਿੰਕ ਦੀ ਘਾਟ ਪੂਰੀ ਨਹੀਂ ਕਰਦੇ। ਇਹ ਸੀ ਕਿਸਾਨ ਭਰਾਵੋ ਨਿਸ਼ਾਨੀਆਂ। ਹੁਣ ਜਿਹੜਾ ਸਵਾਲ ਸੀ ਵੀ ਜਿਹੜਾ ਆਪਾਂ ਨੂੰ ਜਿੰਕ ਤਾਂ ਪਾ ਦਿੱਤੀ ਆ, ਜਿੰਕ ਦਾ ਫਾਇਦਾ ਹੋਇਆ ਜਾਂ ਨਹੀਂ ਹੋਇਆ, ਕਿਵੇਂ ਪਤਾ ਲੱਗੇ, ਜਾਂ ਫਿਰ ਜਿਹੜੀ ਜ਼ਿੰਕ ਦੇ ਪੱਤਿਆਂ ਦੇ ਉੱਪਰ ਨਿਸ਼ਾਨੀਆਂ ਸੀ, ਇਹ ਕਿੰਨੇ ਦਿਨਾਂ ਬਾਅਦ ਗਾਇਬ ਹੋ ਜਾਂਦੀਆਂ ਸਾਨੂੰ, ਤੇ ਇਹਦੇ ਬਾਰੇ ਦੱਸੋ। ਤਾਂ ਕਿਸਾਨ ਭਰਾਵੋ, ਜਿਹੜੇ ਇੱਕ ਵਾਰ ਜ਼ਿੰਕ ਦੀ ਘਾਟ ਆ ਗਈ ਆਪਣੇ ਬੂਟੇ ਦੇ ਉੱਪਰ, ਜਿਹੜੇ ਪੁਰਾਣੇ ਪੱਤਿਆਂ ਦੀ ਜ਼ਿੰਕ ਦੀ ਘਾਟ ਹੈਗੀ, ਉਹ ਸਦਾ ਹੀ ਜਿਹੜੀ ਉਹਦੇ ਉੱਪਰ ਪੁਰਾਣੇ ਪੱਤਿਆਂ 'ਤੇ ਬਣੀ ਰਹਿਣੀ ਆ। ਉਹ ਕਿਉਂਕਿ ਉਦੋਂ ਛਿਪਣੀ ਆ ਜਦੋਂ ਦੂਜੇ ਪੱਤੇ ਜ਼ਿਆਦਾ ਹੋ ਗਏ ਅਤੇ ਉਹ ਜਿਹੜੇ ਪੱਤੇ ਥੱਲੇ ਰਹਿ ਗਏ, ਅਤੇ ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੁਣ ਆਪਾਂ ਨੂੰ ਜ਼ਿੰਕ ਦੀ ਘਾਟ ਨਜ਼ਰ ਨਹੀਂ ਆਉਂਦੀ। ਤਾਂ ਪੱਤਿਆਂ ਦੇ ਉੱਪਰ ਕੋਈ ਵੀ ਆਪਾਂ ਜਿੰਨੀਆਂ ਮਰਜ਼ੀ ਸਪਰੇਆਂ ਜਾਂ ਜਿੰਨੀਆਂ ਮਰਜ਼ੀ ਪਾਈ ਚੱਲੀਏ, ਜ਼ਿੰਕ ਪਾ ਦਈਏ, ਪਰ ਉਹਨਾਂ ਜਿਹੜੇ ਪੱਤਿਆਂ ਦੀ ਇੱਕ ਵਾਰ ਘਾਟ ਆ ਗਈ, ਉਹ ਜਿਹੜੇ ਦਾਗ ਆ, ਕਹਿਣ ਦਾ ਮਤਲਬ ਜਿਹੜੇ ਦਾਗ ਜੇ ਪਏ ਹੁੰਦੇ ਜ਼ਿੰਕ ਦੀ ਘਾਟ ਦੇ, ਉਹ ਉੱਦਾਂ ਦੇ ਉੱਦਾਂ ਹੀ ਰਹਿਣੇ। ਉਹ ਪੱਤਾ ਜਿੰਨੇ ਟਾਈਮ ਤੱਕ ਪੁਰਾਣਾ ਪੱਤਾ ਝੜ ਕੇ ਥੱਲੇ ਨਹੀਂ ਡਿੱਗ ਪੈਂਦਾ, ਓਨੇ ਟਾਈਮ ਤੱਕ ਉਹ ਖਤਮ ਨਹੀਂ ਹੁੰਦੀ, ਯਾਨੀ ਕਿ ਉੱਥੇ ਘਾਟ ਜਿਹੜੀ ਨਜ਼ਰ ਆਪਾਂ ਨੂੰ ਆਉਂਦੀ ਰਹਿਣੀ ਆ। ਸੋ ਇਹ ਤੋਂ ਨਹੀਂ ਘਬਰਾਉਣ ਦੀ ਲੋੜ ਕਿ ਉਹ ਨਜ਼ਰ ਆਈ ਜਾਂਦੀ ਕਿ ਸਾਨੂੰ ਫਾਇਦਾ ਹੋਇਆ ਜਾਂ ਨਹੀਂ ਫਾਇਦਾ ਹੋਇਆ। ਅਤੇ ਸਭ ਤੋਂ ਵਧੀਆ ਤਰੀਕਾ ਵੀ ਜਿਹੜੀ ਤੁਸੀਂ ਜਿੰਕ ਪਾਈ, ਚਾਹੇ 21 ਵਾਲੀ ਪਾਈ, ਚਾਹੇ 33 ਵਾਲੀ ਪਾਈ ਆ, ਕਿ ਉਹਦਾ ਫਾਇਦਾ ਦੇਖਣ ਦਾ ਆਪਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਨੂੰ ਜਿੰਕ ਪਾਈ ਦਾ ਫਾਇਦਾ ਹੋ ਚੁੱਕਾ। ਤਾਂ ਤੁਸੀਂ ਕੀ ਕਰਨਾ ਵੀ ਇੱਕ ਬੂਟਾ ਚੁਣ ਲੈਣਾ, ਉਹਦੇ ਵਿੱਚੋਂ ਬੂਟੇ ਦੇ ਵਿੱਚੋਂ, ਕਿਉਂਕਿ ਜਦੋਂ ਆਪਣਾ ਬੂਟਾ 15 ਜਾਂ 20 ਦਿਨਾਂ ਦਾ ਝੋਨਾ ਹੋ ਜਾਂਦਾ ਤਾਂ ਉਹਦੇ ਵਿੱਚ ਕਈ 8 ਤੋਂ 10 ਜਾਂ 15 ਤੱਕ ਸ਼ਾਖਾ ਜਿਹੜੀਆਂ ਬਣ ਜਾਂਦੀਆਂ। ਇੱਕ ਸ਼ਾਖਾ ਤੁਸੀਂ ਚੁਣ ਲੈਣੀ ਆ, ਉਹਦੇ ਵਿੱਚੋਂ ਤੁਸੀਂ ਜਿਹੜਾ ਪੁਰਾਣਾ ਪੱਤਾ, ਯਾਨੀ ਕਿ ਇੱਕ ਨਵਾਂ ਪੱਤਾ ਜਿਹੜਾ ਨਿਕਲ ਰਿਹਾ ਹੈ, ਉਹਨੂੰ ਤੁਸੀਂ ਛੱਡ ਕੇ ਦੂਜੇ ਪੱਤੇ ਜਿਹੜੇ ਉਹ ਕੱਟ ਦੇਣੇ ਆ। ਅਤੇ 2 ਤੋਂ 4 ਦਿਨ ਬਾਅਦ ਤੁਸੀਂ ਉਹਦੇ ਵਿੱਚੋਂ ਇੱਕ ਨਵਾਂ ਪੱਤਾ ਹੋਰ ਨਿਕਲੇਗਾ, ਤਾਂ ਤੁਸੀਂ ਉਹ ਦੇਖ ਲਿਓ ਕਿ ਜਿਹੜਾ ਪੁਰਾਣਾ ਪੱਤਾ ਹੋ ਚੁੱਕਾ ਉਹਦੇ ਉੱਪਰ ਜਿਹੜੀ ਤੁਹਾਨੂੰ ਘਾਟ ਨਜ਼ਰ ਆ ਰਹੀ ਜਾਂ ਨਹੀਂ ਆ ਰਹੀ। ਜੇਕਰ ਤੁਹਾਨੂੰ ਲੱਗਦਾ ਦੋਵੇਂ ਪੱਤੇ ਸਾਫ਼ ਹੈ, ਉੱਤੇ ਕੋਈ ਜੰਗਾਲ ਵਗੈਰਾ ਨਹੀਂ ਹੈਗਾ, ਤਾਂ ਸਮਝ ਲਓ ਕਿ ਜਿਹੜੀ ਜ਼ਿੰਕ ਦੀ ਜਿਹੜੇ ਤੁਸੀਂ ਜਿੰਕ ਪਾਈ ਸੀ ਉਹਦਾ ਤੁਹਾਨੂੰ ਫਾਇਦਾ ਮਿਲ ਚੁੱਕਾ, ਯਾਨੀ ਕਿ ਘਾਟ ਦੂਰ ਹੋ ਚੁੱਕੀ ਆ, ਹੁਣ ਘਾਟ ਨਹੀਂ ਆਉਣੀ। ਸੋ ਇਹ ਵਧੀਆ ਤਰੀਕਾ ਕਿ ਆਪਾਂ ਨੂੰ ਪਤਾ ਲੱਗੇ ਵੀ ਆਪਾਂ ਜਿਹੜੀ ਜਿੰਕ ਪਾਈ ਉਹਦਾ ਫਾਇਦਾ ਹੋਇਆ ਜਾਂ ਨਹੀਂ ਹੋਇਆ, ਕਿਉਂਕਿ ਜੇਕਰ ਆਪਾਂ ਇੱਦਾਂ ਉਹਨੂੰ ਪੁਰਾਣੇ ਪੱਤੇ ਦੇਖੀਏ ਤਾਂ ਆਪਾਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਜਿੰਕ ਦੀ ਘਾਟ ਪੂਰੀ ਹੋ ਚੁੱਕੀ ਜਾਂ ਨਹੀਂ ਹੋਈ। ਸਭ ਤੋਂ ਵਧੀਆ ਤਰੀਕਾ, ਬੈਸਟ ਤਰੀਕਾ ਇਹੀ ਆ ਵੀ ਆਪਾਂ ਇੱਕ ਸ਼ਾਖਾ ਚੁਣ ਲਈਏ, ਉਹਦੇ ਜਿਹੜੇ ਪੁਰਾਣੇ ਪੱਤੇ ਕੱਟ ਦਈਏ, ਸਿਰਫ ਇੱਕ ਨਵਾਂ ਪੱਤਾ ਛੱਡ ਕੇ ਬਾਕੀ ਜਿਹੜੇ ਪੱਤੇ ਆਪਾਂ ਕੱਟ ਦਈਏ। ਤੇ ਜਦੋਂ ਉਹ ਪੱਤੇ ਤੋਂ ਵਿੱਚੋਂ ਅਗਲਾ ਨਵਾਂ ਪੱਤਾ ਹੋਰ ਨਿਕਲ ਆਇਆ 2 ਤੋਂ 4 ਦਿਨ ਬਾਅਦ, ਉਦੋਂ ਆਪਾਂ ਨੂੰ ਕਲੀਅਰ ਹੋ ਜਾਣਾ, ਕਿਉਂਕਿ ਜੇਕਰ ਘਾਟ ਹੋਈ ਤੇ ਉਹ ਜਿਹੜਾ ਪਹਿਲਾ ਪੱਤਾ ਆਪਾਂ ਛੱਡਿਆ ਉਹ 'ਤੇ ਘਾਟ ਨਜ਼ਰ ਆ ਜਾਣੀ ਜ਼ਿੰਕ ਦੀ ਅਤੇ ਨਵੇਂ ਪੱਤੇ 'ਤੇ ਨਹੀਂ ਆਉਣੀ। ਤਾਂ ਇੱਥੋਂ ਆਪਾਂ ਨੂੰ ਪੂਰਾ ਪੱਕਾ ਪਤਾ ਲੱਗ ਜਾਂਦਾ ਵੀ ਆਪਣਾ ਜਿਹੜੀ ਜਿੰਕ ਪਾਈ ਆ ਉਹਦਾ ਆਪਾਂ ਨੂੰ ਪੂਰਾ ਜਿਹੜਾ 100% ਫਾਇਦਾ ਮਿਲ ਚੁੱਕਾ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।